250-250 ਰੁਪਏ ਦੇ ਵਿੱਚ ਇਹ ਅੰਬਾਲੇ ਲੈ ਕੇ ਜਾ ਰਹੇ ਆ। ਸਾਡਾ ਗੱਡੀ ਦਾ 3500 ਰੁਪਏ ਦਾ ਖਰਚਾ ਵਾ ਇੱਕ ਸਾਈਡ ਦਾ ਡ੍ਰੌਪ ਦਾ ਜੀ।
Without permit.
Professional ਬੰਦਾ ਵਾ ਇਹ, ਮਾੜਾ ਮੋਟਾ ਬੰਦਾ ਨਹੀਂ, ਮਾੜਾ ਖਿਲਾੜੀ ਬੰਦਾ ਇਹ।
ਮੈਮ, ਮੇਰੇ ਤੋਂ ਬਲਾ ਬਲਾ ਐਪ ਚਲਾ ਰਹੇ, ਮੈਨੂੰ ਪਤਾ ਨਹੀਂ ਸੀਗਾ ਬੈਨ ਹੈ। ਉਹ ਕਹਿੰਦੇ ਸਰ ਬੈਨ ਹੈ।
ਪਰ ਡਰਾਈਵਰਾਂ ਵੱਲੋਂ ਕਹਿਣਾ ਹੈ ਵੀ ਤੁਸੀਂ ਤਾਂ ਪੁਰਾਣੇ ਖਿਲਾੜੀ ਹੋ, ਤੁਹਾਨੂੰ ਸਭ ਪਤਾ ਹੈ।
ਕਹਿਣ ਨਾਲ ਕੀ ਹੋਏਗਾ ਮੈਮ? ਕਹਿਣ ਨਾਲ ਕਿਸੇ ਕੁਝ ਨਹੀਂ ਹੁੰਦਾ।
ਆਹ ਗੱਡੀਆਂ ਸਾਡੀਆਂ ਉੱਥੇ ਰੁਲਦੀਆਂ ਪਈਆਂ ਜੀ। ਗੱਡੀ ਦੀ ਇੰਸ਼ੋਰੈਂਸ ਆ ਜੀ, ਟਾਇਰ ਘਸਾਈ ਜੀ ਤੇ ਸਭ ਕੁਝ ਹੈਗਾ ਜੀ। ਹੁਣ ਅਸੀਂ ਦੱਸੋ ਅਸੀਂ ਕੀ ਕਰਾਂਗੇ? ਅਸੀਂ ਆਪਣਾ ਪਰਿਵਾਰ ਪਾਲਾਂਗੇ ਕਿ ਇਹਨਾਂ ਨੂੰ ਦਵਾਂਗੇ ਆਪਾਂ?
ਸਾਡੇ ਖਰਚੇ ਵੀ ਡਬਲ ਆ, ਠੀਕ ਹੈ। ਅਸੀਂ ਜਿਹੜੇ ਹੁਣ ਅੰਬਾਲੇ ਦਾ ਅਸੀਂ 2500 3000 ਲੈਂਦੇ ਆ, ਇਹ 2-2 250-250 ਸਵਾਰੀਆਂ ਲੈ ਕੇ ਜਾ ਰਹੇ ਨੇ।
ਪਹਿਲੇ ਉਹ ਕਹਿੰਦੀ ਕਿ ਜੀ ਮੈਂ ਟੂਰ ਐਂਡ ਟਰੈਵਲ ਤੇ ਚੱਲੀ ਸੀਗੀ, ਉੱਥੇ ਮੇਰੇ ਤੋਂ 3500 ਰੁਪਏ ਮੰਗਿਆ ਤੇ ਮੈਂ ਐਪ ਡਾਊਨਲੋਡ ਕਰਕੇ ਮੈਂ 250 ਰੁਪਏ 'ਚ ਮੈਂ ਅੰਬਾਲੇ ਜਾ ਰਹੀ ਹਾਂ। ਉਹ ਅਸੀਂ ਕੀ ਕਰਾਂਗੇ ਦੱਸੋ ਜੀ?
ये नहीं पता था ऐप बैन है। ये लोग कह रहे हैं ऐप बैन है। अगर ऐप बैन है तो गवर्नमेंट बैन क्यों नहीं करती? फोन पे चलती है, आप चला लो।
ਪ੍ਰਾਈਵੇਟ ਗੱਡੀ 'ਚ ਕੀ ਪਤਾ ਕੋਈ ਕੌਣ ਕਿਹਦੇ ਨਾਲ ਆ ਜੀ।
ਕਿਸੇ ਤਰ੍ਹਾਂ ਦਾ ਵੀ ਨਸ਼ਾ ਜਾਂ ਕੁਝ ਵੀ ਲੈ ਕੇ ਜਾ ਸਕਦੇ।
ਸਕਦਾ ਵਾ। ਹਾਂ, ਪ੍ਰਾਈਵੇਟ ਕੋਈ ਦੇਖੋ ਸਵਾਰੀ ਆ, ਸਵਾਰੀ ਕੋਲ ਵੀ ਕੁਝ ਹੋ ਸਕਦਾ ਵਾ। ਜਿਹੜਾ ਹੁਣ ਬੰਦਾ ਲੈ ਕੇ ਜਾ ਰਿਹਾ, ਕੀ ਪਤਾ ਉਹ ਪਿੱਛੋਂ ਕੀ ਲੈ ਕੇ ਆ ਰਿਹਾ ਵਾ। ਉਹ ਤਾਂ ਵੀ ਨਾਲ ਹੀ ਰਲੇ ਜਾਣ, ਉਹ ਦੋਨੋਂ ਦਾ ਇਕੱਠੇ ਦਾ ਹੋਊਗਾ ਨਾ ਜੋ ਵੀ ਉਹ ਕਾਰਵਾਈ ਹੋਊ।
ਇਸ ਕਸਟਮਰ ਨੂੰ 250 ਰੁਪਏ 'ਚ ਅੰਬਾਲੇ ਲਈ ਗੱਡੀ ਮਿਲ ਰਹੀ ਆ, ਉਹ ਸਾਡੀ 3500 ਰੁਪਏ ਵਾਲੀ ਕੈਬ ਕਿੱਥੋਂ ਲਏਗਾ ਜੀ?
ਤੁਸੀਂ ਸਵਾਰੀ ਅੱਧੇ ਤੋਂ ਵੀ ਅੱਧੇ ਰੇਟ 'ਚ ਲੈ ਕੇ ਜਾ ਰਹੇ ਹੋ ਤੇ ਉਹਨਾਂ ਦਾ ਗੁੱਸਾ ਜਾਇਜ਼ ਨਹੀਂ?
मैम, जो डेली वाले बंदे हैं, जो नहीं इतने पैसे खर्च सकते मैम, अगर वो 250 रुपये में अंबाले जा रहे हैं तो उनको क्या दिक्कत है मैम?
250 ਰੁਪਏ 'ਚ ਵਾਰਾ ਖਾ ਜਾਂਦਾ?
मैम, फिर बंदा कहता है कुछ तो खर्चा निकलता है ना, बस यही फर्क है मैम।
ਹੋ ਸਕਦਾ ਉਹਦੇ 'ਚ ਕੋਈ ਨਸ਼ਾ ਤਸਕਰ, ਕੋਈ ਅਸਲਾ, ਵੈਪਨ ਵਗੈਰਾ ਜਾਂ ਕੋਈ ਚਿੱਟਾ ਜਾਂ ਕੋਈ ਡੋਡੇ ਵਗੈਰਾ ਸਪਲਾਈ ਕਰਦਾ ਹੋਵੇ। ਇਹ ਸਵਾਰੀ ਲਈ ਬਹੁਤ ਵੱਡੀ ਮੁਸ਼ਕਲ ਆ ਇਹ।
ਪਹਿਲੇ ਕਦੀ ਇਦਾਂ ਦੇ ਮਾਮਲੇ ਨਹੀਂ ਸਾਹਮਣੇ ਆਏ?
ਹਾਂ, ਪਹਿਲਾਂ ਕਦੇ ਨਹੀਂ ਆਇਆ ਜੀ। ਇਹ ਕਹਿੰਦੇ ਗੱਡੀਆਂ ਬੰਦ ਕਰੋ, ਮੈਂ ਕਿਹਾ ਬੰਦ ਨਹੀਂ ਮੈਂ ਕਰ ਸਕਦਾ ਜੀ, ਪੇਪਰ ਹੈਗੇ ਇਹਨਾਂ ਦੇ।
ਅਸੀਂ ਤਾਂ ਜੀ ਟਰਾਂਸਪੋਰਟ ਮੰਤਰੀ ਨੂੰ ਕਹਿੰਦੇ ਆ ਜੀ ਤੁਸੀਂ ਜਾਗੋ। ਸਰਕਾਰ ਸਾਹਮਣੇ ਖੜੀ ਆ। ਇਹ ਕੀ ਹੈ? ਇਹ ਕੀ ਹੈ? ਕਿਉਂ ਬਲਾ ਬਲਾ ਵਿਦਆਊਟ ਪਰਮਿਟ? ਉਹ ਕੀ ਸੀਗਾ?
ਸਰ, ਮੈਂ ਜੌਬ ਕਰਦਾ ਮੈਂ।
ਇਹ ਸਰ ਪ੍ਰੋਫੈਸ਼ਨਲ ਬੰਦਾ ਵਾ ਇਹ, ਮਾੜਾ ਮੋਟਾ ਬੰਦਾ ਨਹੀਂ, ਮਾੜਾ ਖਿਲਾੜੀ ਬੰਦਾ ਇਹ।
ਗੱਡੀ ਫੜੀ ਹੋਈ ਹੈ।
ਸਰ, ਤੁਸੀਂ ਪੂਰੇ ਠੋਕ ਕੇ ਕਹਿ ਰਹੇ ਹੋ ਮੈਂ ਚਲਾ ਰਿਹਾ।
ਦੀ ਸੈਲਰੀ ਆ, ਦੋ ਗੱਡੀਆਂ ਚਲਾ ਰਹੇ ਨੇ ਐਪ ਤੇ।
ਤੁਸੀਂ ਪੂਰਾ ਠੋਕ ਕੇ ਕਹਿ ਰਹੇ ਹੋ ਸਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਅਕਸਰ ਅਸੀਂ ਜਦੋਂ ਸ਼ਹਿਰ ਤੋਂ ਬਾਹਰ ਜਾਂ ਸ਼ਹਿਰ ਦੇ ਵਿੱਚ ਵੀ ਕਿਤੇ ਜਾਣਾ ਹੁੰਦਾ ਤੇ ਅਸੀਂ ਕੈਬ ਦਾ ਯੂਜ਼ ਕਰਦੇ ਹਾਂ। ਅਸੀਂ ਕੈਬ ਦੇ ਲਈ ਵੱਖ-ਵੱਖ ਐਪ ਦੇ ਨਾਲ ਕਨੈਕਟ ਕਰਦੇ ਹਾਂ। ਸੋ ਅੱਜ ਕੈਬ ਡਰਾਈਵਰ ਜਿਹੜੇ ਨੇ Ludhiana ਸ਼ਹਿਰ ਦੇ ਵਿੱਚ ਅਸੀਂ ਖੜੇ ਹਾਂ ਇਸ ਟਾਈਮ, ਜਿਹੜਾ ਅਪੋਲੋ ਹਸਪੀਟਲ ਦੇ ਸਾਹਮਣੇ ਇਹ ਜਿਹੜਾ ਏਰੀਆ ਹੈ, ਇੱਥੇ ਸਾਰੇ ਡਰਾਈਵਰ ਭਾਈਚਾਰਾ ਸਾਰਾ ਇਕੱਠਾ ਹੋਇਆ ਹੈ ਤੇ ਇਹਨਾਂ ਦੇ ਅੰਦਰ ਰੋਸ਼ ਹੈ। ਰੋਸ਼ ਕਿਉਂ ਹੈ, ਪੁੱਛਦੇ ਹਾਂ, ਸਾਰੀ ਗੱਲਬਾਤ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪ੍ਰਭਜੋਤ ਹੈ ਜੀ। ਆਹ ਦੇਖੋ ਜੀ, ਆਹ HR number ਗੱਡੀ ਹੈ ਜੀ। ਇਹ ਰੋਜ਼ ਦਾ ਵਪਾਰ ਚੱਲ ਰਿਹਾ ਜੀ। ਇਹ Bla Bla ਐਪ ਦੇ ਵਿੱਚ 250-250 ਰੁਪਏ ਦੇ ਵਿੱਚ ਇਹ ਅੰਬਾਲੇ ਲੈ ਕੇ ਜਾ ਰਹੇ ਆ। ਸਾਡਾ ਗੱਡੀ ਦਾ 3500 ਰੁਪਏ ਦਾ ਖਰਚਾ ਵਾ ਇੱਕ ਸਾਈਡ ਦਾ ਡ੍ਰੌਪ ਦਾ ਜੀ।
ਤੁਹਾਡੀ ਕਮਰਸ਼ੀਅਲ ਗੱਡੀ ਚੱਲਦੀ ਹੈ?
ਸਾਡੀ ਕਮਰਸ਼ੀਅਲ ਗੱਡੀ ਚੱਲਦੀ ਹੈ ਜੀ। ਆਹ ਗੱਡੀਆਂ ਸਾਡੀਆਂ ਉੱਥੇ ਰੁਲਦੀਆਂ ਪਈਆਂ ਜੀ। ਗੱਡੀ ਦੀ ਇੰਸ਼ੋਰੈਂਸ ਆ ਜੀ, ਟਾਇਰ ਘਸਾਈ ਜੀ ਤੇ ਸਭ ਕੁਝ ਹੈਗਾ ਜੀ। ਹੁਣ ਅਸੀਂ ਦੱਸੋ ਅਸੀਂ ਕੀ ਕਰਾਂਗੇ? ਅਸੀਂ ਆਪਣਾ ਪਰਿਵਾਰ ਪਾਲਾਂਗੇ ਕਿ ਇਹਨਾਂ ਨੂੰ ਦਵਾਂਗੇ ਆਪਾਂ? 250-250 ਰੁਪਏ 'ਚ ਇਹ ਲੈ ਕੇ ਜਾ ਰਹੇ, ਅਸੀਂ ਕੀ ਕਰਾਂਗੇ?
ਨਹੀਂ ਤਾਂ ਤੁਸੀਂ ਇਹੀ ਜਿਹੜਾ ਸਫ਼ਰ ਕਿਸੇ ਨੇ ਵੀ ਕਰਨਾ ਹੈ, ਜਿਵੇਂ ਇਹਨਾਂ ਨੇ ਤੁਸੀਂ ਕਿਹਾ 250 ਰੁਪਏ ਚ ਲੈ ਕੇ ਜਾ ਰਹੇ, ਤੁਸੀਂ ਕਿੰਨਾ ਚਾਰਜ ਕਰਦੇ ਹੋ?
ਸਾਡਾ ਜੀ 3500 ਰੁਪਏ ਚਾਰਜ ਆ ਜੀ। ਜਿਹੜੇ 250 ਰੁਪਏ 'ਚ ਇਹ ਲੈ ਕੇ ਜਾ ਰਹੇ ਨੇ, ਜੇ ਇਹ ਜਿਹੜਾ ਬੰਦਾ ਆ ਉਹ ਹੁਣ ਜਿਹੜੀ ਕੁੜੀ ਸੀਗੀ, ਉਹ ਆਹ ਕੁੜੀ ਨੇ, ਆਹ ਕੁੜੀ ਸੀਗੀ ਇਹ ਜੀ। ਹਾਂਜੀ ਹਾਂਜੀ, ਇਹ ਕੁੜੀ ਨੇ ਐਡ ਕੀਤੀ ਸੀਗੀ ਪਹਿਲੇ। ਉਹ ਕਹਿੰਦੀ ਕਿ ਜੀ ਮੈਂ ਟੂਰ ਐਂਡ ਟਰੈਵਲ ਤੇ ਚੱਲੀ ਸੀਗੀ, ਉੱਥੇ ਮੇਰੇ ਤੋਂ 3500 ਰੁਪਏ ਮੰਗਿਆ ਤੇ ਮੈਂ ਐਪ ਡਾਊਨਲੋਡ ਕਰਕੇ ਮੈਂ 250 ਰੁਪਏ 'ਚ ਮੈਂ ਅੰਬਾਲੇ ਜਾ ਰਹੀ ਹਾਂ। ਉਹ ਅਸੀਂ ਕੀ ਕਰਾਂਗੇ ਦੱਸੋ ਜੀ? 3500 ਉਹਨਾਂ ਨੇ 3500 ਦਊਗੀ ਕਿ 250 ਦਊਗੀ? ਇਹ ਐਪ ਬੰਦ ਹੋਣੀ ਚਾਹੀਦੀ ਹੈ ਜੀ।
ਤੁਹਾਡੇ ਸਾਰੇ ਡਰਾਈਵਰ ਭਾਈਚਾਰੇ ਦਾ ਰੋਸ਼ ਹੈ ਵੀ ਇਹ ਬੰਦ ਹੋਣੀ ਚਾਹੀਦੀ ਹੈ।
ਸਾਰਾ ਰੋਸ਼ ਹੈ ਜੀ। ਆਹ ਦੇਖੋ ਜੀ, ਐਵੇਂ ਤਾਂ ਨਹੀਂ ਸਾਰਾ ਪੰਜਾਬ ਖੜਾ ਜੀ, ਸਾਡੇ ਯੂਨੀਅਨ ਦੇ ਪ੍ਰਧਾਨ ਖੜੇ ਆ ਜੀ। ਠੀਕ ਹੈ ਜੀ, ਹੁਣ ਅਸੀਂ ਕੀ ਕਰੀਏ ਦੱਸੋ? ਇਹ ਤਾਂ ਸਰਕਾਰ ਨੂੰ ਚਾਹੀਦਾ ਜੀ ਰੋਕ ਲਾਣੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਇਹ ਡਰਾਈਵਰ ਭਾਈਚਾਰੇ ਵੱਲੋਂ ਗੁੱਸਾ ਜਤਾਇਆ ਜਾ ਰਿਹਾ, ਰੋਸ ਜਤਾਇਆ ਜਾ ਰਿਹਾ ਕਿ ਅਸੀਂ ਜਿਹੜਾ ਇੰਨਾ ਟੈਕਸ ਪੇ ਕਰਕੇ ਸਵਾਰੀਆਂ ਲੈ ਕੇ ਜਾਂਦੇ ਆ ਤੇ ਇੱਦਾਂ ਦੀਆਂ ਜਿਹੜੀਆਂ ਐਪ ਨੇ ਜਿਹੜੇ, ਦੇਖੋ ਤੁਸੀਂ ਦੇਖ ਸਕਦੇ ਹੋ ਗੱਡੀ ਵੀ ਹਰਿਆਣਾ ਨੰਬਰ ਦੀ ਹੈ ਤੇ ਉਹਦੇ ਵਿੱਚ ਜਿਹੜੇ ਅੱਧਾ ਤੇ ਵੀ ਅੱਧੇ ਰੇਟ ਤੇ ਜਿਹੜੇ ਸਵਾਰੀਆਂ ਨੂੰ ਲੈ ਕੇ ਜਾਇਆ ਜਾ ਰਿਹਾ, ਸੋ ਜਿਹਦੇ ਕਾਰਨ ਜਿਹੜੇ ਡਰਾਈਵਰ ਨੇ ਉਹ ਉਹਨਾਂ 'ਚ ਕਾਫੀ ਗੁੱਸਾ ਦੇਖਣ ਨੂੰ ਮਿਲ ਰਿਹਾ। ਹੋਰ ਵੀ ਗੱਲਬਾਤ ਕਰਦੇ ਆ। ਤੁਹਾਡੀ ਗੱਡੀ ਨੂੰ ਰੋਕਿਆ ਗਿਆ ਡਰਾਈਵਰ ਭਾਈਚਾਰੇ ਵੱਲੋਂ, ਤੁਹਾਡਾ ਕੀ ਕਹਿਣਾ ਇਸ ਮਾਮਲੇ?
ਮੈਮ, ਮੇਰੇ ਤੋਂ Bla Bla ਐਪ ਚਲਾ ਰਹੇ, ਮੈਨੂੰ ਪਤਾ ਨਹੀਂ ਸੀਗਾ ਬੈਨ ਹੈ। ਉਹ ਕਹਿੰਦੇ ਸਰ ਬੈਨ ਹੈ।
ਪਰ ਡਰਾਈਵਰਾਂ ਵੱਲੋਂ ਕਹਿਣਾ ਇਹ ਵੀ ਤੁਸੀਂ ਤਾਂ ਪੁਰਾਣੇ ਖਿਲਾੜੀ ਹੋ, ਤੁਹਾਨੂੰ ਸਭ ਪਤਾ ਹੈ।
ਕਹਿਣ ਨਾਲ ਕੀ ਹੋਏਗਾ ਮੈਮ? ਕਹਿਣ ਨਾਲ ਕਿਸੇ ਕੁਝ ਨਹੀਂ ਹੁੰਦਾ। ਪੁਰਾਣੇ ਖਿਲਾੜੀ ਹੈ, ਕਹਿਣ ਨਾਲ ਕੀ ਹੋ ਜਾਏਗਾ? ਸਾਲ ਪੁਰਾਣੀ ਮੇਰੀ ਗੱਡੀ ਹੈ, ਕਿੱਦਾਂ ਪਰ ਪੁਰਾਣਾ ਖਿਲਾੜੀ ਹੋ ਜਾਊਗਾ ਮੈਂ?
ਤੁਹਾਨੂੰ ਐਪ ਦਾ ਪਤਾ ਸੀਗਾ ਤੁਹਾਡੇ ਹਿਸਾਬ ਨਾਲ?
ये नहीं पता था ऐप बैन है। ये लोग कह रहे हैं ऐप बैन है। अगर ऐप बैन है तो गवर्नमेंट बैन क्यों नहीं करती? फोन पे चलती है, आप चला लो, अभी चल जाएगी ऐप।
ਅੱਛਾ, ਫੋਨ ਤੇ ਚੱਲ ਰਹੀ ਹੈ, ਐਕਟਿਵ ਹੈ ਪੂਰੀ ਤਰ੍ਹਾਂ?
हाँ जी सर।
ਅੱਛਾ, ਤੁਸੀਂ ਸਵਾਰੀ ਅੱਧੇ ਤੋਂ ਵੀ ਅੱਧੇ ਰੇਟ 'ਚ ਲੈ ਕੇ ਜਾ ਰਹੇ ਹੋ ਤੇ ਉਹਨਾਂ ਦਾ ਗੁੱਸਾ ਜਾਇਜ਼ ਨਹੀਂ?
अभी आप कर मैम, जो डेली वाले बंदे हैं, जो नहीं इतने पैसे खर्च सकते मैम, अगर वो 250 रुपये में अंबाले जा रहे हैं तो उनको क्या दिक्कत है मैम, बताओ।
ਅੱਛਾ, ਜਿਹੜੇ ਕਮਰਸ਼ੀਅਲ, आपकी गाड़ी कमर्शियल है?
सर नहीं, कमर्शियल नहीं है सर।
पहले बताओ, कमर्शियल गाड़ी आपकी?
सर, मैं तो कह रहा हूँ, मैं तो ऐप के थ्रू चला रहा हूँ।
प्राइवेट उठा ही नहीं सकती है।
चलो सर।
ਤੁਸੀਂ ਇਹ ਦੱਸੋ, ਤੁਹਾਨੂੰ 250 ਰੁਪਏ 'ਚ Bla Bla ਐਪ ਹੈ ਜਾਂ ਤੁਸੀਂ ਪਰਸਨਲੀ ਵੀ ਜਿਵੇਂ ਜੌਬ ਕਰਦੇ ਹੋ ਤਾਂ 250 ਰੁਪਏ 'ਚ ਵਾਰਾ ਖਾ ਜਾਂਦਾ?
मैम, फिर बंदा कहता है कुछ तो खर्चा निकलता है ना, बस यही फर्क है मैम।
ਤੁਸੀਂ ਖਰਚੇ ਕੱਢੋ, ਸਾਡੇ ਗੱਡੀਆਂ ਖੜੀਆਂ
ਨਹੀਂ, ਕਮਰਸ਼ੀਅਲ ਜਿਹੜੀ ਗੱਡੀ ਹੁੰਦੀ ਹੈ ਉਹਦਾ ਤਾਂ ਸਰਕਾਰ ਕੋਲ ਰਿਕਾਰਡ ਹੁੰਦਾ, ਟਰੇਸ ਹੋ ਜਾਂਦੀ ਹੈ, ਪਰ ਇਦਾਂ ਦੀ ਗੱਡੀਆਂ ਦਾ ਤਾਂ ਕੋਈ ਹੈ ਹੀ ਨਹੀਂ ਬਿਲਕੁਲ, ਚਲਾਨ ਵੀ ਨਹੀਂ ਕਰ ਸਕਦਾ।
मैम, मैं कहता रहा हूँ, ये तो हम तो ऐप के थ्रू जाते हैं, हमें पता नहीं था ऐप बैन है। ये लोग कह रहे हैं ऐप बैन है। अगर ऐप बैन होगी तो प्ले स्टोर से कैसे डाउनलोड हो जाएगी?
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਤੁਹਾਡੀ
सर कह रहे चलान कट रहे हैं, मैं कहा ठीक है, मैं सर कर दो, आगे से ऐप नहीं चलाएंगे।
ਮੌਕੇ ਤੇ ਜਿਵੇਂ ਤੁਸੀਂ ਮੌਜੂਦ ਹੋ, ਸਾਰੇ ਡਰਾਈਵਰ ਭਾਈਚਾਰੇ ਵੱਲੋਂ ਇੱਕ ਰੋਸ ਜਤਾਇਆ ਜਾ ਰਿਹਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਇਹ ਤਾਂ ਪਹਿਲੀ ਵਾਰੀ ਹੋ ਰਿਹਾ ਮੈਡਮ, ਅੱਜ ਪਹਿਲਾਂ ਵੀ ਚਲਾਨ ਕਰਾਇਆ ਇਹਨਾਂ ਨੇ ਇੱਕ, ਆਪਾਂ ਵਿਦਆਊਟ ਪਰਮਿਟ ਦਾ ਚਲਾਨ ਕਰ ਰਹੇ ਹਾਂ ਇਹਦਾ ਜੀ।
ਅੱਛਾ।
ਹਾਂਜੀ, ਪਹਿਲਾਂ ਵੀ ਕਿਰਾਇਆ ਚਲਾਨ ਇੱਕ ਹੋਣੇ ਦਾ ਕਰ ਰਹੇ ਹਾਂ ਜੀ।
ਪਹਿਲੇ ਕਦੀ ਇਦਾਂ ਦੇ ਮਾਮਲੇ ਨਹੀਂ ਸਾਹਮਣੇ ਆਏ?
ਹਾਂ, ਪਹਿਲਾਂ ਕਦੇ ਨਹੀਂ ਆਇਆ ਜੀ ਇਹ।
ਅੱਛਾ, ਤੇ ਹੁਣ ਡਰਾਈਵਰ ਜਿਹੜੇ ਇੰਨਾ ਗੁੱਸਾ ਦਿਖਾ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹਨਾਂ ਨੂੰ ਕਿਹਾ ਤੁਸੀਂ ਉੱਪਰ ਜਾ ਕੇ ਗੱਲ ਕਰੋ ਅਫਸਰਾਂ ਨਾਲ, ਜਿਵੇਂ ਅਫਸਰ ਕਹਿਣਗੇ ਕੱਲ ਤੋਂ ਉਵੇਂ ਹੋ ਜਾਊਗਾ ਜੀ। ਇਹ ਕਹਿੰਦੇ ਗੱਡੀਆਂ ਬੰਦ ਕਰੋ, ਮੈਂ ਕਿਹਾ ਬੰਦ ਨਹੀਂ ਮੈਂ ਕਰ ਸਕਦਾ ਜੀ, ਪੇਪਰ ਹੈਗੇ ਇਹਨਾਂ ਦੇ ਤੇ ਪਰਮਿਟ ਦਾ ਚਲਾਨ ਕਰ ਦਿੰਦੇ ਇਹਨਾਂ ਨੇ ਕਹਿਣ ਤੇ ਜੀ।
ਅੱਛਾ, ਚਲਾਨ ਕਰ ਰਹੇ ਹੋ ਤੁਸੀਂ?
ਹਾਂਜੀ ਹਾਂ, ਪਰਮਿਟ ਦਾ ਕਰ ਰਹੇ ਹਾਂ ਜੀ।
ਸਾਰੇ ਡਰਾਈਵਰ ਭਾਈਚਾਰਿਆਂ ਵਿੱਚੋਂ ਅੰਦਰ ਇੰਨਾ ਗੁੱਸਾ ਹੈ ਕਿ ਇਦਾਂ ਪ੍ਰਾਈਵੇਟ ਗੱਡੀਆਂ ਤੇ ਜਿਹੜੇ ਸਵਾਰੀਆਂ ਅੱਧੇ ਤੋਂ ਵੀ ਅੱਧੇ ਰੇਟ ਦੇ ਵਿੱਚ ਜਿਹੜੇ ਲੈ ਕੇ ਜਾ ਰਹੇ ਨੇ, ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਮੈਡਮ, ਸਾਡੀ ਪਹਿਲੀ ਗੱਲ ਤਾਂ ਸਾਡੀ ਗੱਡੀਆਂ ਦੇ 25-25 ਹਜ਼ਾਰ ਦੀ ਇੰਸ਼ੋਰੈਂਸਾਂ ਹੁੰਦੀਆਂ ਨੇ ਕਮਰਸ਼ੀਅਲ ਗੱਡੀਆਂ ਦੀ, ਪ੍ਰਾਈਵੇਟ ਦੀ 10,000 ਦੀ ਹੁੰਦੀ ਹੈ। ਸਾਡੇ ਖਰਚੇ ਵੀ ਡਬਲ ਆ, ਠੀਕ ਹੈ। ਅਸੀਂ ਜਿਹੜੇ ਹੁਣ ਅੰਬਾਲੇ ਦਾ ਅਸੀਂ 2500 3000 ਲੈਂਦੇ ਆ, ਇਹ 2-2 250-250 ਸਵਾਰੀਆਂ ਲੈ ਕੇ ਜਾ ਰਹੇ ਨੇ। ਸਾਡੀਆਂ ਗੱਡੀਆਂ ਖੜੀਆਂ ਨੇ। ਹੁਣ ਸਾਲ ਬਾਅਦ ਅਸੀਂ ਉਹਦਾ ਸਾਡਾ 40 ਤੋਂ 35 ਤੋਂ 40 ਹਜ਼ਾਰ ਰੁਪਏ ਖਰਚਾ ਦਾ ਟੈਕਸ ਪਾਸਿੰਗ, ਠੀਕ ਹੈ, ਪਰਮਿਟ ਦੇ ਫਿਰ ਰਿਨਿਊ ਕਰਾਓ, ਸਾਰਾ ਕੁਝ ਖਰਚਾ ਵਾ। ਅਸੀਂ ਸਾਡੀਆਂ ਗੱਡੀਆਂ ਖੜੀਆਂ, ਪ੍ਰਾਈਵੇਟ ਗੱਡੀਆਂ ਆਪਣੇ ਬਲਾ ਬਲਾ ਤੋਂ ਸਵਾਰੀਆਂ ਚੱਕ ਕੇ ਜਾ ਰਹੇ 250-250 ਚ, ਉਹਦੇ ਕਰਕੇ ਅਸੀਂ ਸਾਨੂੰ ਗੁੱਸਾ ਵਾ ਸਾਨੂੰ।
ਪਰ ਵਰਕਰ ਦਾ ਕਹਿਣਾ ਕਿ ਬਲਾ ਬਲਾ ਐਪ ਤਾਂ ਬੈਨ ਹੋਈ ਪਈ ਹੈ ਤੇ ਦੱਸੋ ਮੈਂ ਕੀ ਕਰ ਸਕਦਾ?
ਕੌਣ ਕਹਿੰਦਾ ਬਲਾ ਬਲਾ ਐਪ ਨਹੀਂ ਬੈਨ ਹੋਈ ਆ? ਪਹਿਲੀ ਗੱਲ ਤਾਂ ਜਿਹੜਾ ਸਵਾਰੀ ਬਹਿੰਦੀ ਆ ਉਹਨੂੰ ਦੇਖਣਾ ਚਾਹੀਦਾ ਵੀ ਅਸੀਂ ਪ੍ਰਾਈਵੇਟ ਗੱਡੀ 'ਚ ਬਹਿਣਾ ਕਿ ਨਹੀਂ ਬਹਿਣਾ। ਪ੍ਰਾਈਵੇਟ ਗੱਡੀ 'ਚ ਬੰਦਾ ਅਗਲਾ ਕਿੱਦਾਂ ਦਾ ਹੈਗਾ, ਕਿੱਦਾਂ ਦਾ ਨਹੀਂ ਹੈਗਾ, ਡਰਾਈਵਰ ਕੀ ਉਹਦੇ ਕੋਈ ਪਤਾ ਮੁੱਥੇ ਲਿਖਿਆ ਵੀ ਇਹ ਕੌਣ ਸਹੀ ਆ। ਸਾਡੀ ਗੱਡੀਆਂ ਕਮਰਸ਼ੀਅਲ, ਸਾਡੀਆਂ ਆਲ ਇੰਡੀਆ ਪਰਮਿਟ ਨੇ ਹਨਾ। ਸਾਡੀ ਗੱਡੀਆਂ 'ਚ ਇਦਾਂ ਕੁਝ ਹੋਊਗਾ, ਸਾਨੂੰ ਪਹਿਲਾਂ ਸਾਨੂੰ ਪਤਾ ਲੱਗ ਜੂ ਲੋਕਾਂ ਨੂੰ। ਪ੍ਰਾਈਵੇਟ ਗੱਡੀ 'ਚ ਕੀ ਪਤਾ ਕੋਈ ਵੀ ਕੌਣ ਕਿਹਦੇ ਨਾਲ ਆ ਜੀ।
ਕਿਸੇ ਤਰ੍ਹਾਂ ਦਾ ਵੀ ਨਸ਼ਾ ਜਾਂ ਕੁਝ ਵੀ ਲੈ ਕੇ ਜਾ ਸਕਦੇ
ਹੋ ਸਕਦਾ ਵਾ। ਹਾਂ, ਪ੍ਰਾਈਵੇਟ ਕੋਈ ਦੇਖੋ ਸਵਾਰੀ ਆ, ਸਵਾਰੀ ਕੋਲ ਵੀ ਕੁਝ ਹੋ ਸਕਦਾ ਵਾ। ਜਿਹੜਾ ਹੁਣ ਬੰਦਾ ਲੈ ਕੇ ਜਾ ਰਿਹਾ, ਕੀ ਪਤਾ ਉਹ ਪਿੱਛੋਂ ਕੀ ਲੈ ਕੇ ਆ ਰਿਹਾ ਵਾ। ਉਹ ਤਾਂ ਵੀ ਨਾਲ ਹੀ ਰਲੇ ਜਾਣ, ਉਹ ਦੋਨੋਂ ਦਾ ਇਕੱਠੇ ਦਾ ਹੋਊਗਾ ਨਾ, ਜੋ ਵੀ ਉਹ ਕਾਰਵਾਈ ਹੋਊਗੀ। ਅਸੀਂ ਇਸ ਗੱਲ ਕਹਿੰਦੇ ਵੀ ਤੁਸੀਂ ਜੇ ਗੱਡੀ ਕਰਨੀ ਹੈ ਤੁਸੀਂ ਕਮਰਸ਼ੀਅਲ ਗੱਡੀ ਕਰੋ, ਜੇ ਤੁਸੀਂ ਪੈਸੇ ਕਰਨੀ ਤਾਂ ਬੱਸਾਂ 'ਚ ਜਾਓ।
ਜੀ, ਮੰਗ ਕੀ ਕਰਦੇ ਹੋ ਹੁਣ ਪ੍ਰਸ਼ਾਸਨ
ਦੇਖੋ, ਇਹੀ ਇਹ ਬੰਦ ਹੋਣੀ ਚਾਹੀਦੀ ਹੈ ਬਲਾ ਬਲਾ ਐਪ ਜਿਹੜੀ ਸਵਾਰੀਆਂ ਚੱਕਦੇ ਨੇ ਜੀ, ਸਾਡੀ ਮੰਗ ਆਹੀ ਹੈਗੀ ਹੈ।
ਤੁਸੀਂ ਕਿਹਾ ਹੈ ਕਿ ਕਮਰਸ਼ੀਅਲ ਤੇ ਜਿਹੜੀਆਂ ਦੂਸਰੀਆਂ ਗੱਡੀਆਂ ਨੇ, ਪ੍ਰਾਈਵੇਟ ਗੱਡੀਆਂ, ਉਹਨਾਂ ਦਾ ਇੰਨਾ ਡਿਫਰੈਂਸ ਹੈ ਜੇ ਕਿਸੇ ਸਵਾਰੀ ਨੂੰ ਲੈ ਕੇ ਜਾਂਦੇ ਨੇ ਤੇ ਜਿਹੜੇ ਕਮਰਸ਼ੀਅਲ ਡਰਾਈਵਰ ਨੇ ਉਹ ਹੁਣ ਵਿਹਲੇ ਬਹਿਣਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਪਹਿਲਾਂ ਤਾਂ ਧੰਨਵਾਦ, ਸਾਡੀ ਇੱਕ ਆਵਾਜ਼ ਤੇ ਤੁਸੀਂ ਉਰੇ ਪਹੁੰਚੇ ਹੋ। ਮੇਰਾ ਨਾਮ ਜਸਵੰਤ ਸਿੰਘ ਢਿੱਲੋਂ ਆ। ਇਹ ਹੁਣੇ ਹੀ ਆਪਾਂ ਇੱਕ ਗੱਡੀ ਫੜੀ ਸੀਗੀ ਜਿਹੜੀ 250 ਰੁਪਏ ਚ Ludhiana ਤੋਂ Ambala ਲੈ ਕੇ ਜਾ ਰਿਹਾ ਸੀ। ਔਰ ਤੁਸੀਂ ਦੇਖੋ ਜੀ, ਉਹ ਕਹਿ ਰਿਹਾ ਵੀ ਮੈਂ 16,000 ਰੁਪਈਆ ਸੈਲਰੀ ਤੇ ਕੰਮ ਕਰ ਰਿਹਾ ਤੇ ਦੋ ਗੱਡੀਆਂ ਚਲਾ ਰਿਹਾ ਜੀ ਬੰਦਾ। ਇੱਕ ਤਾਂ ਡਿਊਟੀ ਕਰ ਰਿਹਾ ਇੱਥੇ, ਇੱਕ ਸੌਖਾ ਤਰੀਕਾ ਵੀ ਜਾਂਦਿਆਂ ਸਵਾਰੀ ਬਿਠਾ ਕੇ ਲੈ ਗਿਆ, ਆਉਂਦਿਆਂ ਵੀ ਬਿਠਾ ਕੇ ਲੈ ਆਇਆ। ਸਾਡਾ ਜਿਹੜਾ ਰੇਟ ਆ ਜੀ ਕਮਰਸ਼ੀਅਲ ਗੱਡੀ ਦਾ, ਕੈਬ ਦਾ ਹੈਗਾ ਸਮਥਿੰਗ 3000 3500 ਰੁਪਈਆ ਅਸੀਂ ਲੈਂਦੇ ਆ, ਔਰ ਜੇ ਜਿਸ ਕਸਟਮਰ ਨੂੰ 250 ਰੁਪਈਏ 'ਚ ਅੰਬਾਲੇ ਲਈ ਗੱਡੀ ਮਿਲ ਰਹੀ ਆ, ਉਹ ਸਾਡੀ 3500 ਰੁਪਏ ਵਾਲੀ ਕੈਬ ਕਿੱਥੋਂ ਲਏਗਾ ਜੀ? ਇਸ ਕਰਕੇ ਸਾਡੇ ਵੀਰਾਂ 'ਚ ਅੱਜ ਬਹੁਤ ਵੱਡਾ ਰੋਸ ਸੀਗਾ ਤੇ ਅੱਜ ਸਾਰੇ ਅਸੀਂ ਇੱਥੇ ਸ਼ੇਰਪੁਰ ਚੌਂਕ 'ਚ ਖੜੇ ਆ ਤੇ ਤਿੰਨ ਤੋਂ ਚਾਰ ਗੱਡੀਆਂ ਦੇ ਚਲਾਨ ਵੀ ਹੋ ਚੁੱਕੇ ਨੇ ਜੀ।
ਜਿਵੇਂ ਤੁਸੀਂ ਕਿਹਾ ਕਿ ਕਮਰਸ਼ੀਅਲ ਗੱਡੀਆਂ ਜਿਹੜੀਆਂ ਹਰ ਤਰ੍ਹਾਂ ਦਾ ਰੋਡ ਟੈਕਸ ਵੀ ਪਾਸ ਕਰਦੀਆਂ, ਹਰ ਤਰ੍ਹਾਂ ਦਾ ਟੈਕਸ ਦਿੰਦੀਆਂ ਨੇ ਜਦੋਂ ਕਿਸੇ ਦੂਜੀ ਸਟੇਟ 'ਚ ਵੀ ਜਾਂਦੀਆਂ ਨੇ, ਤੇ ਜਿਹੜੀਆਂ ਇਦਾਂ ਦੀਆਂ ਪ੍ਰਾਈਵੇਟ ਗੱਡੀਆਂ ਉਹ ਜਦ ਕਿ ਨਹੀਂ ਇਦਾਂ ਦਾ ਕੁਝ ਕਰਦੀਆਂ, ਉਹ ਸਸਤੀਆਂ ਪੈਂਦੀਆਂ, ਫਿਰ ਗਾਹਕ ਤਾਂ ਤਾਂ ਹੀ ਲਏਗਾ ਨਾ ਉਹ।
ਬਿਲਕੁਲ ਜੀ, ਇਹਦੇ ਵਿੱਚ ਥੋੜੀ ਜੀ ਗਾਹਕ ਵਾਸਤੇ ਵੀ ਅਵੇਅਰਨੈਸ ਦੀ ਲੋੜ ਆ। ਹੋ ਸਕਦਾ ਉਹਦੇ 'ਚ ਕੋਈ ਨਸ਼ਾ ਤਸਕਰ, ਕੋਈ ਅਸਲਾ, ਵੈਪਨ ਵਗੈਰਾ ਜਾਂ ਕੋਈ ਚਿੱਟਾ ਜਾਂ ਕੋਈ ਡੋਡੇ ਵਗੈਰਾ ਸਪਲਾਈ ਕਰਦਾ ਹੋਵੇ। ਇਹ ਸਵਾਰੀ ਲਈ ਬਹੁਤ ਵੱਡੀ ਮੁਸ਼ਕਲ ਆ। ਇਹ ਆਉਣ ਵਾਲੇ ਟਾਈਮ 'ਚ ਜਿੰਨਾ ਕਿ ਕ੍ਰਾਈਮ ਗੱਡੀ ਵਾਲਾ ਕਰਦਾ, ਓਨਾ ਕ੍ਰਾਈਮ ਕਸਟਮਰ ਤੇ ਵੀ ਪੈਣਾ ਹੈ ਜੀ।
ਬਿਲਕੁਲ, ਲੇਕਿਨ ਆਪਾਂ ਕਹਿ ਸਕਦੇ ਜਿਹੜੇ ਪ੍ਰਾਈਵੇਟ ਗੱਡੀਆਂ ਵਾਲੇ ਨੇ ਉਹ ਗਾਹਕਾਂ ਨੂੰ ਇਹ ਕਹਿ ਕੇ ਭਰਮਾ ਸਕਦੇ ਨੇ ਕਿ ਥੋੜੀ ਫੀਸ, ਲੰਮਾ ਝੂਟਾ ਹੋ ਗਿਆ।
ਨਹੀਂ ਜੀ, ਇਹ ਬਹੁਤ ਵੱਡੀ ਮੁਸ਼ਕਲ ਆ। ਇਹ ਛੋਟਾ ਨਾ ਸਮਝੋ ਤੁਸੀਂ, ਇਹ ਲੰਬਾ ਝੂਟਾ ਹੋ ਸਕਦਾ। ਜਦੋਂ ਸਰਕਾਰ ਦੇ ਧੱਕੇ ਤੁਸੀਂ ਚੜ੍ਹ ਗਏ ਤਾਂ 100% ਪਰਚਾ ਸ਼ੋਰ ਆ ਜੀ। ਇਹ ਕਾਰ ਵਾਲੇ ਤੇ ਵੀ ਕਾਰਵਾਈ ਬਣਦੀ ਆ ਤੇ ਜਿਹੜਾ ਕਲਾਇੰਟ ਇਦਾਂ ਜਾ ਰਿਹਾ, ਸਫ਼ਰ ਕਰ ਰਿਹਾ, ਉਹਦੇ ਤੇ ਵੀ ਕਾਰਵਾਈ ਬਣਦੀ ਆ, ਕਿਉਂਕਿ ਅਸੀਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਲਈਆਂ ਜੀ। ਘੱਟੋ ਘੱਟ ਵੀ ਜੇ ਸਵਿਫਟ ਡਿਜ਼ਾਇਰ ਗੱਡੀ ਅਸੀਂ ਲੈਂਦੇ ਆ ਤਾਂ 8.5 ਲੱਖ ਦੀ ਸਮਥਿੰਗ ਕੀਮਤ ਆ ਉਹਦੀ। ਉਹਦੇ ਉੱਤੇ ਫਿਰ ਪਰਮਿਟ ਦਾ ਖਰਚਾ ਜੀ, ਫਿਰ ਇੰਸ਼ੋਰੈਂਸ ਦਾ ਖਰਚਾ ਜੀ, ਫਿਰ ਪੰਜਾਬ ਦਾ ਟੈਕਸ ਦਿੰਨੇ ਆ, ਫਿਰ ਜਿਹੜੀ ਸਟੇਟ ਨੂੰ ਅਸੀਂ ਜਾਣਾ ਹੁੰਦਾ ਜੀ, ਉਹ ਸਟੇਟ ਦਾ ਟੈਕਸ ਦੇ ਕੇ ਜਾਣਾ ਪੈਂਦਾ ਜੀ ਸਾਨੂੰ, ਐਵੇਂ ਨਹੀਂ ਜਾਂਦਾ। ਉਹਦੇ ਵਿੱਚ ਜਿਹੜੇ ਪੈਸੇਂਜਰ ਸਾਡੇ ਨਾਲ ਨੇ 4 ਪਲੱਸ 5, ਉਹਨਾਂ ਦੀ ਇੰਸ਼ੋਰੈਂਸ ਹੈ ਜੀ। ਉਹਨਾਂ ਦਾ ਜੇ ਮੰਨ ਲਓ ਕਿ ਕੱਲ ਨੂੰ ਕੋਈ ਕਾਰਵਾਈ ਹੁੰਦੀ ਹੈ ਤਾਂ ਉਹਦੇ ਚ ਕਲੇਮ ਵੀ ਉਹਨਾਂ ਦਾ ਅਪਰੂਵਡ ਹੈ।
ਅੱਛਾ, ਪੂਰੀ ਸੁਰੱਖਿਆ ਦਾ ਵੀ ਧਿਆਨ ਰੱਖਿਆ ਜਾਂਦਾ ਖਾਸ ਕਰ ਅਗਰ ਲੇਡੀ ਬੈਠੀ ਹੋਵੇ ਕੋਈ?
ਬਹੁਤ ਵੱਡੀ ਸੁਰੱਖਿਆ ਹੈ ਜੀ। ਸਾਡੀ ਜ਼ਿੰਮੇਵਾਰੀ ਹੁੰਦੀ ਹੈ, ਪਰਿਵਾਰਕ ਮੈਂਬਰ ਵਾਂਗੂ ਅਸੀਂ ਕਸਟਮਰ ਨੂੰ ਲੈ ਕੇ ਜਾਂਦੇ ਆ ਔਰ ਉਹਦੇ ਤੇ ਸਾਡੀ ਪੂਰੀ ਡਿਟੇਲ ਲਿਖੀ ਹੁੰਦੀ ਹੈ। ਤੁਸੀਂ ਆਮ ਤੌਰ ਤੇ ਗੱਡੀ ਦੇ ਉੱਤੇ ਦੇਖਿਆ ਹੋਣਾ ਵੀ ਬਾਹਰਲੇ ਪਾਸੇ ਸਾਡਾ ਐਡਰੈਸ ਤੇ ਉਹ ਪੂਰਾ ਜਾਨੀ ਸੇਫਟੀ ਹੁੰਦੀ ਹੈ ਸਾਡੇ ਨਾਲ ਜਾਣ 'ਚ।
ਜਿਹੜੇ ਪ੍ਰਾਈਵੇਟ ਗੱਡੀਆਂ ਵਾਲੇ ਹੈ, ਜਿਨ੍ਹਾਂ ਦੇ ਵਿੱਚ ਅਗਰ ਮਹਿਲਾਵਾਂ ਸਫ਼ਰ ਕਰਦੀਆਂ, ਕਿਤੇ ਨਾ ਕਿਤੇ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਵੱਡਾ ਸਵਾਲ ਖੜਾ ਹੁੰਦਾ ਹੈ।
ਇਹ ਸਰਕਾਰ ਨੂੰ ਸੋਚਣ ਵਾਲੀ ਗੱਲ ਆ ਜੀ, ਬਹੁਤ ਵੱਡਾ ਸਵਾਲ ਆ। ਕੱਲ ਨੂੰ ਕਿਸੇ ਦੀ ਧੀ ਭੈਣ ਜਾਂਦੀ ਹੈ ਕੋਈ ਰਾਹ 'ਚ, ਕੁਝ ਵੀ ਹੋ ਸਕਦਾ ਜੀ, ਕੋਈ ਵੱਡੀ ਗੱਲ ਨਹੀਂ ਹੈ। ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਕੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਟਰਾਂਸਪੋਰਟ ਮੰਤਰੀ ਨੂੰ ਕਹਿੰਦੇ ਆ ਜੀ, ਤੁਸੀਂ ਜਾਗੋ, ਇਹ ਜਿਹੜਾ ਅੰਧੇਰਗਰਦੀ ਆ ਇਹਨੂੰ ਰੋਕੋ, ਤੁਹਾਡਾ ਫਰਜ਼ ਬਣਦਾ ਹੈ। ਜਿੱਥੇ ਕਿ ਅਸੀਂ ਸੜਕਾਂ ਤੇ ਆਏ ਆ, ਇੱਥੇ ਸਰਕਾਰ ਨੂੰ ਸੋਚਣਾ ਚਾਹੀਦਾ। ਸਾਡੇ ਏਰੀਏ ਦੇ ਜਿਹੜੇ ਡੀਸੀ ਸਾਹਿਬ ਨੇ, ਆਰਟੀਓ ਸਾਹਿਬ ਨੇ, ਇਹ ਕਾਰਵਾਈ ਜਿਹੜੇ ਸਾਡੇ ਟ੍ਰੈਫਿਕ ਮੁਲਾਜ਼ਮ ਨੇ, ਇੰਚਾਰਜ ਨੇ ਇੱਥੇ ਦੇ ਲੁਧਿਆਣਾ ਸਿਟੀ ਦੇ, ਇਹ ਉਹਨਾਂ ਦਾ ਫਰਜ਼ ਬਣਦਾ। ਜਿਹੜਾ ਕਿ ਅਸੀਂ ਕੰਮ ਕਰ ਰਹੇ ਹਾਂ, ਇਹ ਸਰਕਾਰ ਨੂੰ ਕਰਨਾ ਚਾਹੀਦਾ ਜੀ।
ਜਿਵੇਂ ਕਿ ਹੁਣ ਮੁਲਾਜ਼ਮ ਜੀ ਨੇ ਤੇ ਟੈਂਪਰੇਰੀ ਬੇਸਿਸ ਤੇ ਚਲਾਨ ਕਰ ਦਿੱਤਾ ਹੈ, ਤੁਸੀਂ ਕੀ ਪਰਮਾਨੈਂਟ ਸੋਲੂਸ਼ਨ ਕੀ ਚਾਹੁੰਦੇ ਹੋ ਇਹਦਾ?
ਅਸੀਂ ਤਾਂ ਪਰਮਾਨੈਂਟ ਸੋਲੂਸ਼ਨ ਇਹ ਚਾਹੁੰਦੇ ਆ ਜੀ, ਉਹ ਕਹਿੰਦੇ ਜੀ ਆਰਟੀਓ ਸਾਹਿਬ ਕੋਲ ਜਾਓ। ਹੁਣ ਜਿੰਨੇ ਚਿਰ ਨੂੰ ਅਸੀਂ ਆਰਟੀਓ ਸਾਹਿਬ ਕੋਲ ਜਾਂਦੇ ਹਾਂ, ਜਾਨੂੰ ਤਾਂ ਉਹ ਕੈਬ ਲੈ ਕੇ ਨਿਕਲ ਜਾਏਗਾ। ਫਰਜ਼ ਉਹਨਾਂ ਦਾ ਬਣਦਾ ਵਾ, ਉਹ ਇੱਥੇ ਉਹਨਾਂ ਕੋਲ ਸਾਰਾ ਅਥਾਰਟੀ ਹੁੰਦੀ ਆ, ਉਹ ਐਕਸ਼ਨ ਲੈ ਸਕਦੇ ਨੇ, ਗੱਡੀ ਬਾਉਂਡ ਕਰਾ ਸਕਦੇ ਨੇ। ਔਰ ਸਾਡੀ ਜਿਹੜੀ ਮੰਗ ਆ ਉਹਨਾਂ ਤੋਂ ਇਹੀ ਆ ਵੀ ਇਹੋ ਜਿਹੀਆਂ ਜਿਹੜੀਆਂ ਅਨਲੀਗਲ ਗੱਡੀਆਂ ਚੱਲ ਰਹੀਆਂ, ਉਹ ਬਾਉਂਡ ਹੋਣੀਆਂ ਚਾਹੀਦੀਆਂ।
ਸੋ ਤੁਸੀਂ ਦੇਖਿਆ ਕਿ ਡਰਾਈਵਰ ਭਾਈਚਾਰੇ ਵੱਲੋਂ ਕਿੰਨਾ ਕੁ ਰੋਸ਼ ਹੈ, ਕਿਉਂਕਿ ਉਹਨਾਂ ਦਾ ਕਹਿਣਾ ਕਿ ਅਸੀਂ ਬਹੁਤ ਪੈਸੇ ਖਰਚ ਕੇ, ਅਸੀਂ ਹਰ ਤਰ੍ਹਾਂ ਦਾ ਟੈਕਸ ਦੇ ਕੇ ਜਿਹੜਾ ਸਵਾਰੀ ਨੂੰ ਸੇਫ ਸਾਈਡ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਂਦੇ ਹਾਂ, ਪਰ ਅਜਿਹੇ ਫਰਾਡ ਲੋਕ ਜਿਹੜੇ ਕਿ ਪ੍ਰਾਈਵੇਟ ਟੈਕਸੀਆਂ ਚਲਾਉਂਦੇ ਨੇ ਅਤੇ ਅੱਧੇ ਤੋਂ ਵੀ ਘੱਟ ਰੇਟ ਤੇ ਜਿਹੜਾ ਸਵਾਰੀਆਂ ਨੂੰ ਲੈ ਕੇ ਜਾਂਦੇ ਨੇ, ਜਿਹਦੇ ਨਾਲ ਉਹਨਾਂ ਦੇ ਕੰਮਾਂ ਕਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ ਤੇ ਕਿਤੇ ਨਾ ਕਿਤੇ ਜਿਹੜਾ ਯਾਤਰੀ ਹੈ ਉਹ ਵੀ ਕਿਤੇ ਨਾ ਕਿਤੇ ਰਿਸਕ ਦੇ ਵਿੱਚ ਆ ਜਾਂਦਾ ਹੈ। ਸੋ ਇਦਾਂ ਦੀ ਹੀ ਕਮੈਂਟ ਹੋਰ ਖਬਰਾਂ ਦੇਖਣ ਲਈ ਬਨੇ ਰਹੋ city home news ਦੇ ਨਾਲ। ਕੈਮਰਾਮੈਨ ਨਵਲ ਦੇ ਨਾਲ ਜਸਪ੍ਰੀਤ।